चल, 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 चल दीन की तबलीग में चलने का मजा देख, अल्लाह के रास्ते में निकलने का मज़ा देख।
चल दीन की तबलीग में चलने का मज़ा देख, अल्लाह के रास्ते में निकलने का मज़ा देख।
चल दीन की तबलीग में चलने का मज़ा देख,
अल्लाह के रास्ते में निकलने का मज़ा देख।
हर घर पे नबी लेके गए नूर हिदायत, ताइफ में गए लेके अपने दीन की दावत। उम्मत का दर्द, दर्द में वो दिल की कैफियत। उम्मत मेरी, उम्मत मेरी, उम्मत मेरी, उम्मत। उम्मत के इसी फिक्र में जलने का मजा देख, अल्लाह के रास्ते में निकलने का मजा देख। चल, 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 चल।
चल दीन की तबलीग में चलने का मज़ा देख, अल्लाह के रास्ते में निकलने का मज़ा देख।
चल दीन की तबलीग में चलने का मज़ा देख,
अल्लाह के रास्ते में निकलने का मज़ा देख।
एक हुक्म पे असहाब मकां छोड़ के निकले, बागात जहाँ थे वो वहाँ छोड़ के निकले, निकले तो पीछे सारा जहाँ छोड़ के निकले, हत्ता के वापसी का गुमां छोड़ के निकले। तू भी तो तकाज़ों पे निकलने का मज़ा देख,
अल्लाह के रास्ते में निकलने का मज़ा देख।
चल, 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 चल।
चल दीन की तबलीग में चलने का मज़ा देख, अल्लाह के रास्ते में निकलने का मज़ा देख।
चल दीन की तबलीग में चलने का मज़ा देख,
अल्लाह के रास्ते में निकलने का मज़ा देख।
सुन्नत के दीवानों को आफियत की खबर दो, तौहीद के दाई को रफाकत की खबर दो।
وعلى آل إبراهيم إنك حميد مجيد। ਯਾ ਅੱਲਾਹ, ਤਮਾਮ ਤਾਰੀਫਾਂ ਤੇਰੀ ਜ਼ਾਤ ਦੇ ਲਈ ਹੈ। ਤੇਰੀ ਇਬਾਦਤ ਕਰਦੇ ਹਾਂ, ਤੇਰੇ ਤੋਂ ਮਦਦ ਚਾਹੁੰਦੇ ਹਾਂ। ਯਾ ਅੱਲਾਹ, ਪੂਰੀ ਦੁਨੀਆ ਦੇ ਇਨਸਾਨਾਂ ਤੇ ਆਪਣਾ ਫਜ਼ਲ, ਆਪਣਾ ਕਰਮ, ਆਪਣਾ ਰਹਿਮ ਨਾਜ਼ਿਲ ਫਰਮਾ। ਜੋ ਬਿਮਾਰ ਨੇ ਸ਼ਿਫਾ ਅਤਾ ਫਰਮਾ, ਜੋ ਤੰਗ ਦਸਤ ਨੇ ਤੰਗਦਸਤੀ ਨੂੰ ਦੂਰ ਫਰਮਾ, ਜੋ ਪਰੇਸ਼ਾਨ ਹਾਲ ਨੇ ਉਹਨਾਂ ਲਈ ਆਸਾਨੀਆਂ ਫਰਮਾ, ਜੋ ਬੇ ਔਲਾਦ ਨੇ ਉਹਨਾਂ ਨੂੰ ਔਲਾਦ ਅਤਾ ਫਰਮਾ, ਔਲਾਦ ਵਾਲਿਆਂ ਨੂੰ ਹਿਦਾਇਤ ਅਤਾ ਫਰਮਾ। ਯਾ ਅੱਲਾਹ, ਮਾਲੇਰਕੋਟਲਾ ਚ ਅੱਜ ਇੱਕ ਮਸਜਿਦ ਅਬਦੁਲ ਸਮਦ ਖਾਨ ਸਾਹਿਬ ਮਰਹੂਮ ਦੇ ਨਾਲ ਮਨਸੂਬ ਕਰਕੇ, ਯਾ ਅੱਲਾਹ, ਤੇਰਾ ਘਰ ਤਾਮੀਰ ਕਰ ਰਹੇ ਹਾਂ। ਯਾ ਅੱਲਾਹ, ਜਿਨ੍ਹਾਂ ਹਜ਼ਰਾਤ ਨੇ ਇਹ ਜਗ੍ਹਾ ਦਿੱਤੀ, ਉਹਨਾਂ ਤੇ ਆਪਣਾ ਫਜ਼ਲ ਫਰਮਾ, ਉਹਨਾਂ ਦੇ ਘਰ ਦੇ ਉੱਤੇ ਬਰਕਤ ਅਤਾ ਫਰਮਾ। ਯਾ ਅੱਲਾਹ, ਜਿਨ੍ਹਾਂ ਸਾਥੀਆਂ ਨੇ ਤਾਮੀਰ 'ਚ ਹਿੱਸਾ ਲਿੱਤਾ, ਸਭ ਤੇ ਆਪਣਾ ਫਜ਼ਲ, ਆਪਣਾ ਕਰਮ, ਆਪਣਾ ਰਹਿਮ ਫਰਮਾ।
یا اللہ، ਇਸ ਦੀ ਤਾਮੀਰ ਨੂੰ ਮੁਕੰਮਲ ਕਰਨ ਦਾ ਹੁਕਮ ਜਾਰੀ ਫਰਮਾਓ। ਯਾ ਅੱਲਾਹ, ਪਿਆਰੇ ਪੈਗੰਬਰ ਅਲੈਹਿ ਸਲਾਤੁ ਵਸਲਾਮ ਦੇ ਸਦਕੇ ਇਸ ਅਮਲ ਨੂੰ ਕਬੂਲ ਫਰਮਾਓ। ਯਾ ਅੱਲਾਹ, ਇਹਨਾਂ ਮੁਖ਼ਤਸਰ ਤਰੀਨ ਦੁਆਵਾਂ ਨੂੰ ਨਬੀ ਅਲੈਹਿ ਸਲਾਤੁ ਵਸਲਾਮ ਦੇ ਸਦਕੇ ਕਬੂਲ ਫਰਮਾ ਲਓ। اللهم بارك على محمد وعلى آل محمد كما باركت على إبراهيم وعلى آل إبراهيم إنك حميد مجيد۔ وصلى الله تعالى على خير خلقه أجمعين۔
ਅਸਲਾਮ ਅਲੈਕੁਮ, ਗੁੱਡ ਈਵਨਿੰਗ। ਅੱਜ ਗੱਲ ਕਰਦੇ ਹਾਂ ਮਾਲੇਰਕੋਟਲਾ ਗੁਲਸ਼ਨ ਇਕਬਾਲ ਕਲੋਨੀ ਦੀ, ਜਿੱਥੇ ਕਿ ਅਬਦੁਲ ਸਮਦ ਮਸਜਿਦ ਦਾ ਨੀਂਹ ਪੱਥਰ ਪੰਜਾਬ ਦੇ ਮੁਫਤੀ ਆਜ਼ਮ ਜਨਾਬ ਇਰਤਜ਼ਾ ਉਲ ਹਸਨ ਅਤੇ ਹਜ਼ਰਤ ਮੌਲਾਨਾ ਉਸਮਾਨ ਸਾਹਿਬ ਲੁਧਿਆਣਵੀ ਵੱਲੋਂ ਸ਼ਾਹੀ ਇਮਾਮ ਪੰਜਾਬ ਵੱਲੋਂ ਰੱਖਿਆ ਗਿਆ। ਤੇ ਜਿਹੜੀ ਇਹ ਮਸਜਿਦ ਜਿੱਥੇ ਵੀ ਤਾਮੀਰ ਹੋ ਰਹੀ ਹੈ, ਉਸ ਦੀ ਜੋ 10 ਵਿੱਘੇ ਜਗ੍ਹਾ ਹੈ, ਉਹ ਨੰਬਰ 10 ਵਿਸਵੇ ਜਗ੍ਹਾ, ਸੌਰੀ, ਤੋ ਉਹ ਨੰਬਰਦਾਰ ਇਕਬਾਲ ਖਾਨ ਜੀ ਤੇ ਉਹਨਾਂ ਦੇ ਭਰਾਵਾਂ ਵੱਲੋਂ ਦਿੱਤੀ ਗਈ ਆ। ਗੱਲ ਕਰਦੇ ਹਾਂ ਜੀ ਇਕਬਾਲ ਸਾਹਿਬ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ?
ਅੱਜ ਸਾਨੂੰ ਸਭ ਤੋਂ ਬੜੀ ਖੁਸ਼ੀ ਇਸ ਬਾਤ ਦੀ ਹੈ, ਸਾਡੇ ਦਾਦਾ ਜੀ ਦੀਆਂ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਹੋਈਆਂ ਸੀਆਂ ਖਵਾਜਾ ਅਬਦੁਲ ਸਮਦ ਖਾਨ ਸਾਹਿਬ ਰਹਿਮਤੁੱਲਾਹ ਅਲੈਹ ਦੀਆਂ, ਅੱਜ ਹਜ਼ਰਤ ਮੌਲਾਨਾ ਉਸਮਾਨ ਸਾਹਿਬ ਲੁਧਿਆਣਵੀ ਨੇ ਪੂਰੀ ਤਫਸੀਲਨ ਖੋਲ੍ਹ ਕੇ ਬਤਾਈ, ਤਾਂ ਕਿ ਸਾਡੇ ਮਲੇਰਕੋਟਲੇ ਦੇ ਜਿੰਨੇ ਵੀ ਇੱਥੇ ਦੇ ਲੋਕ ਸੀ, ਉਹਨਾਂ ਨੂੰ ਪਤਾ ਲੱਗਿਆ ਵੀ ਅਬਦੁਲ ਸਮਦ ਖਾਨ ਨੰਬਰਦਾਰ ਮਲੇਰਕੋਟਲਾ ਕਿਆ ਸ਼ਖਸੀਅਤ ਸੀ, ਜਿਨ੍ਹਾਂ ਨੇ, ਜਿਹੜੇ ਫਾਊਂਡਰ ਥੇ ਆਪਣੇ ਵਕਫ ਬੋਰਡ ਦੇ ਜੀ। ਸਨ 1962 ਦੇ ਵਿੱਚ ਇਹ ਵਕਫ ਬੋਰਡ ਦੀ ਤਾਮੀਰ ਹੋਈ ਔਰ ਹਜ਼ਰਤ ਪ੍ਰਤਾਪ ਸਿੰਘ ਕੈਰੋਂ ਨੇ ਇਹਦੀ ਨਿਊ ਪੱਥਰ ਰਖਵਾਈ ਕਹਿ ਕੇ ਔਰ ਕਿਹਾ, ਤੁਸੀਂ ਇਹਨੂੰ ਆਪਣੇ ਵਕਫ ਬੋਰਡ ਨੂੰ ਸਾਂਭੋ ਮੀਆਂ ਸਾਹਿਬ, ਇਹ ਦੂਰ ਕਰੋ। ਇਹਨੂੰ ਰੰਡੀਆਂ ਮੁਹਤਾਜਾਂ ਦੀਆਂ ਪੈਨਸ਼ਨਾਂ ਲਗਵਾਈਆਂ ਔਰ ਆਪ ਜਾ ਕੇ ਸਾਰੇ ਪੰਜਾਬ 'ਚ ਜਗ੍ਹਾ ਜਗ੍ਹਾ ਪਰ ਜਾ ਕੇ ਮਸਜਿਦਾਂ ਖਾਲੀ ਕਰਵਾਈਆਂ ਜੀ। ਔਰ ਇੰਨੀ ਖੁਸ਼ੀ ਮੈਨੂੰ ਹੋ ਰਹੀ ਹੈ, ਮੈਨੂੰ ਜ਼ਮੀਨ ਦਿੱਤੀ ਦਾ ਨਹੀਂ ਕੋਈ ਐਸਾ ਕੋਈ ਕਿਸੇ ਕਿਸਮ ਦਾ, ਜਿੰਨਾ ਮੈਨੂੰ ਖੁਸ਼ੀ ਇਸ ਬਾਤ ਦੀ ਹੈ, ਤਾਂ ਕਿ ਇੱਕ ਸ਼ਖਸ ਨੂੰ ਪਤਾ ਹੈ ਕਿ ਇਹਨਾਂ ਦੀਆਂ ਕਿੱਡੀਆਂ ਵੱਡੀਆਂ ਕੁਰਬਾਨੀਆਂ, ਇਸ ਖਾਨਦਾਨ ਦੀ ਕਿੱਡੀਆਂ ਵੱਡੀਆਂ ਕੁਰਬਾਨੀਆਂ ਹੈ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਤੁਹਾਨੂੰ?
ਸਾਡੇ ਭਾਈਆਂ ਦਾ ਬਹੁਤ ਬੜਾ ਅਹਿਸਾਨ ਹੈ, ਜਿਨ੍ਹਾਂ ਨੇ ਮੇਰੇ ਬਾਪ ਨੂੰ ਰੰਦਿਆ ਨਹੀਂ ਬਿਲਕੁਲ ਵੀ, ਔਰ ਇਹਨਾਂ ਨੇ ਸਮਰਸੀਬਲ ਵੀ ਆਪ ਲਵਾ ਕੇ ਦਿੱਤੀ ਔਰ ਜ਼ਮੀਨ ਵੀ ਖੁਦ ਆਪ ਦਿੱਤੀ ਜੀ।
ਸਰ, ਅੱਜ ਕੀ ਪ੍ਰੋਗਰਾਮ ਸੀ?
ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਮਾਲੇਰਕੋਟਲਾ ਲੁਧਿਆਣਾ ਬਾਈਪਾਸ ਤੇ ਇੱਕ ਨਵੀਂ ਮਸਜਿਦ ਜਿਹੜੀ ਬਣਨੀ ਹੈ, ਉਹਦਾ ਸੰਗ ਬੁਨਿਆਦ ਰੱਖਿਆ ਗਿਆ ਹੈ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਇਹ ਮਸਜਿਦ ਜਿਹੜੀ ਹੈ ਮਰਹੂਮ ਅਬਦੁਲ ਸਮਦ ਖਾਨ ਸਾਹਿਬ ਮਰਹੂਮ ਦੇ ਨਾਮ ਦੇ ਨਾਲ ਮਨਸੂਬ ਕੀਤੀ ਗਈ ਹੈ। ਤਕਸੀਮ ਹਿੰਦ ਤੋਂ ਬਾਅਦ ਜਿਨ੍ਹਾਂ ਲੋਕਾਂ ਨੇ ਪੰਜਾਬ 'ਚ ਇਸਲਾਮ ਦੀ ਨਿਸ਼ਾਤ ਸਾਨੀਆ ਦੇ ਲਈ ਕੰਮ ਕੀਤਾ, ਤੇ ਮੈਂ ਸਮਝਦਾ ਕਿ ਉਲਮਾ ਲੁਧਿਆਣਾ ਦਾ ਸਾਥ ਦੇਣ ਵਾਲੇ ਅਗਰ ਕਿਸੇ ਬੰਦੇ ਦਾ ਜ਼ਿਕਰ ਸਭ ਤੋਂ ਪਹਿਲਾਂ ਹੋਣਾ ਚਾਹੀਦਾ ਮਲੇਰਕੋਟਲੇ ਚੋਂ, ਤੇ ਉਹ ਮਰਹੂਮ ਅਬਦੁਲ ਸਮਦ ਖਾਨ ਸਾਹਿਬ ਰਹਿਮਤੁੱਲਾਹ ਅਲੈਹ ਨੇ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ 'ਚ ਦੀਨ ਦੇ ਲਈ ਸਿਰਫ ਮਾਲੇਰਕੋਟਲਾ ਨਹੀਂ, ਉਹ ਐਸੇ ਦੌਰ 'ਚ ਬਾਹਰ ਕੰਮ ਕੀਤਾ ਜਦੋਂ ਲੋਕ ਇੱਥੋਂ ਬਾਹਰ ਜਾਣ ਤੋਂ ਡਰਦੇ ਸੀ ਔਰ ਪੰਜਾਬ ਵਕਫ ਬੋਰਡ ਦੇ ਕਿਆਮ ਦੇ ਲਈ ਕੋਸ਼ਿਸ਼ਾਂ ਕੀਤੀਆਂ ਤੇ ਉਹ ਤੇ ਮੌਲਾਨਾ ਖਲੀਲ ਰਹਿਮਾਨ ਲੁਧਿਆਣਵੀ ਪੰਜਾਬ ਵਕਫ ਬੋਰਡ ਦੇ ਫਾਊਂਡਰ ਮੈਂਬਰ ਵੀ ਬਣੇ ਔਰ ਤਮਾਮ ਵਕਫ ਜਾਇਦਾਦਾਂ ਨੂੰ ਸੰਭਾਲਣ ਦੇ ਲਈ, ਉਹਨਾਂ ਨੂੰ ਮਹਿਫੂਜ਼ ਕਰਨ ਦੇ ਲਈ ਉਹਨਾਂ ਨੇ ਬੜੀ ਕੁਰਬਾਨੀ ਪੇਸ਼ ਕੀਤੀ ਹੈ ਤੇ ਉਹਨਾਂ ਦੇ ਨਾਮ ਨਾਲ ਇਹ ਮਸਜਿਦ ਮਨਸੂਬ ਕੀਤੀ ਗਈ ਹੈ। ਬੜੀ ਖੁਸ਼ੀ ਦੀ ਗੱਲ ਹੈ। ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਇਸ ਇਲਾਕੇ ਦੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਕਿ ਇੱਥੇ ਜ਼ਰੂਰਤ ਸੀ ਕਿ ਇੱਕ ਬੜੀ ਮਸਜਿਦ ਜਿਹੜੀ ਹੈ ਇਸ ਇਲਾਕੇ 'ਚ ਹੁੰਦੀ, ਉਹ ਜਿਹੜੀ ਜ਼ਰੂਰਤ ਹੈ ਪੂਰੀ ਹੋਈ।
ਬਹੁਤ ਤੁਸੀਂ ਆਪਣੇ ਐਡਰੈਸ ਦੇ ਵਿੱਚ ਗਠਨ ਦੀ ਗੱਲ ਕੀਤੀ, ਪੰਜਾਬ ਵਕਫ ਬੋਰਡ ਦੇ ਗਠਨ ਦੀ ਗੱਲ ਕੀਤੀ ਕਿ ਕਾਫੀ ਮੁਸ਼ਕਲ ਦੇ ਨਾਲ ਗਠਨ ਹੋਇਆ।
ਹਾਂ, ਵਕਫ ਉਦੋਂ ਸਰਕਾਰ ਗਠਨ ਕਰ ਨਹੀਂ ਰਹੀ ਸੀ, ਸਨ 1948-49 ਦੀ ਗੱਲ ਹੈ। ਇਹਦਾ ਗਠਨ ਜਾ ਕੇ 60 ਤੋਂ ਬਾਅਦ ਹੋਇਆ, ਲੇਕਿਨ ਉਹਨੂੰ ਬਣਾਉਣ ਦੇ ਲਈ ਤਕਰੀਬਨ 15-20 ਸਾਲ ਮਿਹਨਤ ਕਰਨੀ ਪਈ।
ਔਰ ਇਹਦੇ ਵਿੱਚ ਜੋ ਹੁਣ ਅਮੈਂਡਮੈਂਟ, ਵਕਫ ਅਮੈਂਡਮੈਂਟ ਜਿਹੜਾ ਬਿੱਲ ਆ ਰਿਹਾ ਹੈ।
ਹੁਣ ਵਕਫ ਅਮੈਂਡਮੈਂਟ ਬਿੱਲ ਜਿਹੜਾ ਆ ਰਿਹਾ ਹੈ, ਉਹ ਮੈਂ ਸੋਚਦਾ ਮੁਸਲਮਾਨਾਂ ਦੀ ਸਿਆਸਤ ਦੇ ਵਿੱਚ ਜਿਹੜੀ ਬਰਾਦਰੀਵਾਦ ਦੀ ਹਵਾ ਆ, ਉਹ ਇਹਨਾਂ ਦਾ ਆਪਣਾ ਖਮਿਆਜ਼ਾ ਹੈ, ਇਹ 'ਚ ਕਿਸੇ ਹੋਰ ਦਾ ਕਸੂਰ ਨਹੀਂ।
ਬਾਕੀ ਜਿਹੜੇ ਮੁਸਲਮਾਨ
ਰਮਜ਼ਾਨ ਦਾ ਮਹੀਨਾ ਆ ਰਿਹਾ, ਉਸ ਬਾਰੇ ਲੋਕਾਂ ਨੂੰ ਅਪੀਲ, ਕੋਈ ਮੈਸੇਜ?
ਰਮਜ਼ਾਨ ਸ਼ਰੀਫ ਦੇ ਮਹੀਨੇ 'ਚ ਗੁਜ਼ਾਰਿਸ਼ ਇਹ ਹੈ ਸਾਰਿਆਂ ਨੂੰ ਕਿ ਇੱਕ ਦੂਜੇ ਦੇ ਐਬ ਤਲਾਸ਼ਣ ਦੀ ਬਜਾਏ ਸਿਰਫ ਆਪਣੇ ਉੱਪਰ ਗੌਰ ਕਰੋ, ਆਪਣੀ ਗਲਤੀਆਂ ਨੂੰ ਸੁਧਾਰੋ ਔਰ ਆਪਣਾ ਤਾਲੁਕ ਅੱਲਾਹ ਔਰ ਉਸਦੇ ਰਸੂਲ ਸੱਲੱਲਾਹੁ ਅਲੈਹਿ ਵਸੱਲਮ ਨਾਲ ਅੱਛਾ
ਜੋ ਐਫਰਟਸ ਕੀਤੀਆਂ ਜਾ ਰਹੀਆਂ ਨੇ, ਮੁਸਲਿਮ ਲੀਡਰਸ ਹੈ ਜਿਹੜੇ, ਜੋ ਉਲਮਾ ਹਜ਼ਰਾਤ ਹੈ, ਜੋ ਕਰ ਰਹੇ ਹੈ ਵਕਫ ਤਰਮੀਮ ਐਕਟ ਦੇ, ਉਹ
ਦੇਖੋ, ਸਾਰੇ ਗੈਰ ਦਸਤੂਰੀ ਐਫਰਟਸ ਨੇ। ਜੀ। ਉਹ ਵਾਲੀਆਂ ਐਫਰਟਸ ਨੇ ਜਿਹਨੂੰ ਆਪਾਂ ਉਹ ਕਹਿ ਦਿੰਦੇ ਆ ਕਿ ਇੱਕ ਅੱਲਾਮਾ ਇਕਬਾਲ ਦਾ ਸ਼ੇਰ ਹੈ ਕਿ ये मिसरा लिख दिया किसी शौक ने महराब ਓ ਮਿੰਬਰ ਪਰ ਕਿ ਨਾਦਾਂ ਝੁਕ ਗਏ ਸਜਦੇ ਮੇਂ ਜਬ ਵਕਤ ਕਿਆਮ ਆਇਆ। ਜਿਹੜਾ ਕੰਮ ਪਾਰਲੀਮੈਂਟ 'ਚ ਜਾ ਕੇ ਹੋਣਾ, ਉਹ ਧਰਨੇ ਦੇ ਕੇ ਨਹੀਂ ਹੋ ਸਕਦਾ। ਜਦੋਂ ਇਲੈਕਸ਼ਨ ਦੀ ਗੱਲ ਆਉਂਦੀ ਹੈ, ਉਦੋਂ ਤਾਂ ਬਰਾਦਰੀਵਾਦ ਦੇ ਵੋਟ ਤੇ ਇਨਾਮ ਦਿੰਦੇ ਹੋ, ਆਪਣੇ ਐਮਪੀ ਨਹੀਂ ਜਿੱਤਣ ਦਿੰਦੇ, ਐਮਐਲਏ ਨਹੀਂ ਜਿੱਤਣ ਦਿੰਦੇ। ਤੇ ਫਿਰ ਜਦੋਂ ਕਿਸੇ ਕਾਨੂੰਨ ਦੀ ਗੱਲ ਆਉਂਦੀ, ਫਿਰ ਧਰਨਿਆਂ ਦੀ ਗੱਲ ਕਰਦੇ ਹੋ। ਇਹ ਮੁਸਲਮਾਨ ਲੀਡਰ ਬਦਦਿਆਨਤ ਨੇ, ਅਗਰ ਇਹ ਇਮਾਨਦਾਰ ਹੁੰਦੇ ਤਾਂ ਇਹ
ਮੈਂ ਕਿ ਅੱਜ ਸਾਡੇ ਇਸ ਗੁਲਸ਼ਨ ਇਕਬਾਲ ਕਲੋਨੀ ਲੁਧਿਆਣਾ ਬਾਈਪਾਸ ਦੇ ਉੱਤੇ ਇੱਕ ਮਸਜਿਦ ਦਾ ਸੰਗੇ ਬੁਨਿਆਦ ਰੱਖਿਆ ਜਾ ਰਿਹਾ ਹੈ, ਜਿਹਦੇ ਲਈ ਲੁਧਿਆਣੇ ਤੋਂ ਉਚੇਚੇ ਤੌਰ ਤੇ ਆਪਣੇ ਸ਼ਾਹੀ ਇਮਾਮ ਸਾਹਿਬ ਅਤੇ ਮਲੇਰਕੋਟਲੇ ਤੋਂ ਆਪਣੇ ਸਰਕਾਰੀ ਮੁਫਤੀ ਸਾਹਿਬ ਇੱਥੇ ਸੰਗੇ ਬੁਨਿਆਦ ਰੱਖਣ ਲਈ ਆਏ ਨੇ ਤੇ ਉਹਨਾਂ ਦੇ ਸਹਿਯੋਗ ਨਾਲ ਜੋ ਬੁਨਿਆਦ ਰੱਖਿਆ ਗਿਆ, ਸਾਨੂੰ ਉਮੀਦ ਹੈ ਕਿ ਅੱਲਾਹ ਤਾਲਾ ਦੇ ਹੁਕਮ ਨਾਲ ਇਹ ਮਸਜਿਦ ਬਹੁਤ ਜਲਦੀ ਬਣ ਕੇ ਤਾਮੀਰ ਹੋ ਜਾਏਗੀ ਤੇ ਇੱਥੇ ਮੁਹੱਲਾ ਵਾਸੀਆਂ ਨੂੰ ਨਮਾਜ਼ ਪੜ੍ਹਨ ਦੇ ਵਿੱਚ ਆਸਾਨੀ ਹੋਏਗੀ।